Punjab 'ਚ ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਮੁਖੀ ਹਿੰਮਤ ਸਿੰਘ ਸ਼ੇਰਗਿੱਲ ਨੇ ਨਸ਼ਿਆਂ ਦੇ ਮੁੱਦੇ ਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਘੇਰਿਆ ਹੈ। ਸ਼ੇਰਗਿੱਲ ਨੇ ਦਾਅਵਾ ਕੀਤਾ ਕਿ ਨਸ਼ਾ ਬਾਹਰੋਂ ਨਹੀਂ, ਸਗੋਂ Punjab 'ਚ ਹੀ ਪੈਦਾ ਹੁੰਦਾ ਹੈ।
ਸਰ, ਇਸ ਤਰ੍ਹਾਂ ਹੈ ਕਿ ਤੁਸੀਂ ਜਾਓ, ਫਿਰ ਸਭ ਨੂੰ ਪੁੱਛੋ ਜਾ ਕੇ। Voice of the people is voice of the God. Chahal ਕਰਕੇ ਬੰਦਾ ਹੈ ਉਹ, ਉਹਨੇ ਕਿਹਾ ਕਿ ਮੈਂ ਉਹ ਫੈਕਟਰੀ 'ਚ ਕੈਮੀਕਲਸ ਬਣਾਉਂਦਾ ਸੀਗਾ। ਉਹਨੇ ਕਿਹਾ ਕਿ ਬਿਕਰਮ ਮਜੀਠੀਆ ਤੋਂ ਪ੍ਰੈਸ਼ਰ ਸੀਗਾ ਕਿ ਇਹ ਕੈਮੀਕਲਸ ਹੋਰ ਸਪਲਾਈ ਕਰਨੇ ਲੋਕਾਂ ਨੂੰ। ਉਹਨਾਂ ਕੈਮੀਕਲਸ ਤੋਂ ਇਹਨਾਂ ਨੇ ਕੁਐਸਚਨ ਬਿਕਰਮ ਮਜੀਠੀਆ ਤੋਂ ਪੁੱਛਿਆ ਸੀਗਾ, ਉਹਨਾਂ ਕੈਮੀਕਲਸ ਤੋਂ ਚਿੱਟਾ ਬਣਦਾ। ਇੱਕ ਮੈਂ ਹੋਰ ਤੁਹਾਨੂੰ ਗੱਲ ਕਲੀਅਰ ਕਰਨੀ ਚਾਹੁੰਦਾ, ਇਹ ਬਾਹਰੋਂ ਨਹੀਂ ਕੋਈ ਡਰੱਗਸ ਆ ਰਹੇ ਜਿਨ੍ਹਾਂ ਦੀ ਗੱਲ ਸਿਰਫ ਆ ਰਹੇ, ਇਹ ਇੱਥੇ ਹੀ ਡਰੱਗਸ ਦੀ ਮੈਨੂਫੈਕਚਰ ਹੋ ਰਹੀ ਹੈ Punjab ਦੇ ਵਿੱਚ। Punjab ਦੇ ਵਿੱਚ ਮੋਹਾਲੀ ਦੇ ਵਿੱਚ ਇੱਕ ਘਰ ਸੀਗਾ, ਉੱਥੇ ਬੋਇਲਰ ਲੱਗੇ ਹੋਏ ਸੀ, ਬੋਇਲਰ ਫਟ ਗਏ ਜਿੱਥੇ ਉਹ ਭੋਲਾ ਬਣਾਉਂਦਾ ਸੀਗਾ, ਚਿੱਟਾ ਬਣਾਉਂਦਾ ਸੀ। Punjab ਦਾ ਜਿਹੜਾ ਸਾਰਾ ਇਹ ਸੱਤਿਆਨਾਸ਼ ਕਰ ਰਿਹਾ, ਇਹ ਚਿੱਟਾ ਨਾਮਕ ਡਰੱਗ ਦੇ ਨਾਲ ਕਰ ਰਿਹਾ। ਦੇਖੋ ਜੀ, ਇਸ ਤਰ੍ਹਾਂ ਲੋਕਾਂ 'ਚ ਵਿਚਰਦੇ ਆ, ਲੋਕਾਂ ਨੇ 3 ਲੱਖ ਤੋਂ ਉੱਪਰ ਵੋਟਾਂ ਦਿੱਤੀਆਂ, ਇੰਨਾ ਪਿਆਰ ਦਿੱਤਾ, ਉਹਨਾਂ 'ਚ ਵਿਚਰਦੇ ਆ। ਇਹ ਲੋਕਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਕਰ ਰਿਹਾ ਕਿਉਂਕਿ ਮੇਰਾ ਫਰਜ਼ ਬਣਦਾ। ਮੈਂ ਗੱਲਾਂ ਕੀਤੀਆਂ, ਮੈਂ ਜਿਹੜੀਆਂ ਗੱਲਾਂ ਨਹੀਂ ਵੀ ਕੀਤੀਆਂ, ਦੇਖੋ ਲੀਗਲ ਨੋਟਿਸ ਤੁਸੀਂ ਦੇਖ ਲਓ, ਕਿਸੇ ਅਖਬਾਰ ਦਾ ਕੋਈ ਵੇਰਵਾ ਨਹੀਂ ਜਿਹੜੀ ਮੈਂ ਗੱਲ ਕੀਤੀ ਨਹੀਂ, ਕਿਉਂਕਿ ਬੇਸਿਕਲੀ ਇਹਨਾਂ ਦਾ ਇਹ ਜਿਹੜੀ ਇੱਕ ਮਾਈਂਡਸੈਟ ਹੈਗਾ ਨਾ ਜੀ ਇਹਨਾਂ ਦਾ ਡਰਟੀ ਪੋਲਿਟਿਕਸ ਕਰਨ ਦਾ, ਅਸੀਂ ਇਹ ਵਿਵਸਥਾ ਪਰਿਵਰਤਨ ਕਰਨੀ ਹੈ।